ਦਲ ਦੇ ਵੱਡੇ ਵੱਡੇ ਲੀਡਰਾਂ ਦੇ ਬਿਆਨ ਸਾਹਮਣੇ ਆਏ ਨੇ। ਸਾਫ਼ ਤੌਰ ਤੇ ਜੇ ਗੱਲ ਕਰੀਏ, ਸਾਡਾ ਅੱਜ ਦਾ ਵਿਸ਼ਾ ਹੀ ਹੈ ਕਿ ਕੇਜਰੀ ਮਜੀਠਿਆ ਦੀ ਗ੍ਰਿਫਤਾਰੀ ਤੋਂ ਬਾਅਦ ਭੜਕ ਚੁੱਕਿਆ ਹੈ ਪੂਰਾ ਸ਼੍ਰੋਮਣੀ ਅਕਾਲੀ ਦਲ। ਕਿਹਦਾ ਕਿਹਦਾ ਬਿਆਨ ਆਇਆ, ਕੀ ਕੁਝ ਗੱਲਾਂ ਕੀਤੀਆਂ ਗਈਆਂ ਨੇ, ਹਾਲਾਂਕਿ ਆਪ ਪਾਰਟੀ ਨੇ ਵੀ ਆਪਣਾ ਜਵਾਬ ਪੱਖ ਰੱਖਿਆ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਿੰਦਰ ਸਿੰਘ ਜੀ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਰਿੰਦਰ ਸਿੰਘ ਜੀ, ਗ੍ਰਿਫਤਾਰੀ ਅੱਜ ਕਰ ਲਈ ਗਈ ਹੈ ਮਜੀਠੀਆ ਸਾਹਿਬ ਦੀ ਤੇ ਉਹਨਾਂ ਨੂੰ ਚੰਡੀਗੜ੍ਹ ਲਿਆ ਗਿਆ ਗਿਆ। ਸਭ ਤੋਂ ਪਹਿਲਾਂ ਤਾਂ ਵਿਕਰਮ ਮਜੀਠੀਆ ਦਾ ਬਿਆਨ ਆ ਗਿਆ, ਇੱਕ ਪੰਜਾਬ ਦੇ ਮੁੱਖ ਮੰਤਰੀ ਏਦਾਂ ਬੋਲਣਾ ਕਿ ਤੈਨੂੰ ਦੇਖ ਲਾਂਗਾ, ਸਿੱਧਾ ਧਮਕੀ ਵੀ ਸਾਡਾ ਟਾਈਮ ਆਏਗਾ ਤੈਨੂੰ ਦੇਖ ਲਾਂਗੇ। ਤੇ ਦੂਜਾ ਹੁਣ ਬਿਆਨ ਜਿਹੜਾ ਆਇਆ ਸੁਖਬੀਰ ਬਾਦਲ ਦਾ ਕਿ ਰਾਜਨੀਤੀ ਦੀ ਸਿਆਸਤ ਕਰਕੇ ਕੀਤਾ ਗਿਆ। ਤੀਸਰਾ ਹਰਸਿਮਰਤ ਕੌਰ ਬਾਦਲ ਅੱਗੇ ਆ ਗਏ ਨੇ, ਉਹਨਾਂ ਨੇ ਕਹਿ ਦਿੱਤਾ ਕਿ ਜੋ ਵੀ ਕੁਝ ਕੀਤਾ ਗਿਆ ਗਲਤ ਕੀਤਾ ਗਿਆ, ਯਾਨੀ ਕਿ ਤੈਨੂੰ ਅਸੀਂ ਸਤਾਈ ਦੀਆਂ ਚੋਣਾਂ ਤੋਂ ਬਾਅਦ ਭੱਜਣ ਨਹੀਂ ਦਿੰਦੇ, ਤੈਨੂੰ ਵੀ ਇੱਥੇ ਹੀ ਘੜੀਸਾਂਗੇ। ਯਾਨੀ ਕਿ ਸਿੱਧੇ ਤੌਰ ਤੇ ਜੇ ਕੋਈ ਮੁੱਖ ਮੰਤਰੀ ਕੰਮ ਵਧੀਆ ਕਰਦਾ ਜਾਂ ਨਹੀਂ ਕਰਦਾ ਤਾਂ ਫਿਰ ਇਹ ਲੋਕ ਏਦਾਂ ਧਮਕੀਆਂ ਦਿੰਦੇ ਨੇ। ਹਾਲਾਂਕਿ ਇਹ ਵੀ ਰਾਜਸੀ ਲੀਡਰ ਨੇ, ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਤੇ ਹਾਲਾਂਕਿ ਜਾਂਚ ਹੋ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਇਹ ਜਿਹੜੀ ਵਿਜੀਲੈਂਸ ਦੀ ਅੱਜ ਰੇਡ ਪਈ ਹੈ, ਇਹ ਇੱਕ ਥਾਂ ਨਹੀਂ ਪਈ, ਇਹ ਤਾਂ ਪੱਚੀ ਥਾਂ ਤੇ ਰੇਡ ਹੈ ਅੱਜ ਪੰਜਾਬ 'ਚ।
ਜੀ।
ਤਰਨ ਤਾਰਨ ਵੀ ਹੈ, ਅੰਮ੍ਰਿਤਸਰ ਸਾਹਿਬ ਵੀ ਹੈ, ਲੁਧਿਆਣੇ ਵੀ ਹੈ, ਸੰਗਰੂਰ ਵੀ ਹੈ, ਚੰਡੀਗੜ੍ਹ ਵੀ ਹੈ।
ਜੀ ਜੀ,
ਮਤਲਬ ਇਹ ਪੱਚੀ ਥਾਵਾਂ ਦੇ ਉੱਤੇ ਘੱਟ ਤੋਂ ਘੱਟ ਰੇਡ ਹੈ ਅੱਜ। ਜਿਹੜੀ ਇਹ ਵਿਜੀਲੈਂਸ ਰੇਡ ਮਾਰਦੀ ਹੁੰਦੀ ਹੈ ਨਾ ਜੀ, ਇਹ ਮਤਲਬ ਪਹਿਲਾਂ ਸਬੂਤ ਇਕੱਠੇ ਕਰਦੀ ਉਸ ਤੋਂ ਬਾਅਦ ਇਹ ਰੇਡ ਪ੍ਰਾਪਰਟੀ ਹੈ ਉਹ ਮਤਲਬ ਇਹਨਾਂ ਦੇ ਜਿਹੜੇ ਸੋਰਸ ਸੀ ਆਮਦਨ ਦੇ, ਉਹਨਾਂ ਤੋਂ ਕਿਤੇ ਜ਼ਿਆਦੇ ਰੁਪਈਆਂ ਦੀ ਹੈਗੀ ਹੈ।
ਜੀ,
ਇਸ ਕਰਕੇ ਉਸ ਪਹਿਲਾਂ ਇਹਨਾਂ ਨੇ ਸਾਰੇ ਟੋਟਲ ਹੈ ਜਿਹੜਾ ਵੀ ਕਿੰਨੀ ਆਮਦਨ ਹੋਈ ਤੇ ਕਿੰਨੇ ਦੀ ਪ੍ਰਾਪਰਟੀ ਖਰੀਦੀ, ਉਹ ਕੈਲਕੂਲੇਟ ਕੀਤਾ। ਕੈਲਕੂਲੇਟ ਕਰਨ ਤੋਂ ਬਾਅਦ ਜਦੋਂ ਆਮਦਨ ਵੱਧ ਜਾਂਦੀ ਹੈ ਤਾਂ ਫਿਰ ਇਹ ਮਤਲਬ ਐਫ ਆਈ ਆਰ ਦਰਜ ਕਰਕੇ ਉਹਦੀ ਰੇਡ ਮਾਰਦੇ ਆ ਤੇ ਅਰੈਸਟ ਪਾਉਂਦੇ ਆ। ਹੁਣ ਉਸਦੀ ਜਾਂਚ ਚੱਲੂਗੀ ਵੀ ਕਿੰਨੇ ਪੈਸੇ ਕਿੱਥੋਂ ਆਏ ਤੇ ਇੰਨੇ ਪੈਸੇ ਕੀ ਮਤਲਬ ਮਾਈਨਿੰਗ ਚੋਂ ਆਏ ਜਾਂ ਡਰੱਗ ਚੋਂ ਆਏ ਜਾਂ ਕੋਈ ਕਰਪਸ਼ਨ ਕੀਤੀ, ਇਹ ਹੁਣ ਜਾਂਚ ਦਾ ਵਿਸ਼ਾ ਹੈ।
ਜੀ,
ਦੇਖੋ ਵੀ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਤੇ ਉਹਨਾਂ ਤੇ ਕਿਸ ਤਰ੍ਹਾਂ ਸੰਤੁਸ਼ਟੀ ਹੁੰਦੀ ਹੈ ਵਿਜੀਲੈਂਸ ਦੀ, ਕਿਉਂਕਿ ਇਹ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਇਹ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਬੜੀਆਂ ਮਤਲਬ ਪ੍ਰੂਫ ਤੋਂ ਬਿਨਾਂ ਨਹੀਂ ਕਰਦੀਆਂ ਹੁੰਦੀਆਂ। ਪ੍ਰੂਫ ਕਾਫੀ ਜਿਹੜੇ ਠੋਸ ਹੁੰਦੇ ਨੇ ਉਹ ਇਕੱਠੇ ਕਰਕੇ ਉਸ ਤੋਂ ਬਾਅਦ ਇਹ ਕਾਰਵਾਈ ਨੂੰ ਇਸ ਤਰ੍ਹਾਂ ਜਿਹੜਾ ਅੰਜਾਮ ਦਿੰਦੇ।
ਮੈਂ ਤੁਹਾਨੂੰ ਦੱਸ ਦੇਣਾ ਕਿ ਜਦੋਂ ਇਹ ਰੇਡ ਹੋਈ ਉਸ ਸਮੇਂ ਉਹਨਾਂ ਦੇ ਧਰਮ ਪਤਨੀ ਘਰ 'ਚ ਮੌਜੂਦ ਸੀ ਔਰ ਵਿਕਰਮ ਮਜੀਠੀਆ ਇੱਦਾਂ ਸ਼ਰੇਆਮ ਕਹਿ ਰਹੇ ਐਸਐਸਪੀ ਸਾਹਿਬ ਜਿਹੜੇ ਮੌਕੇ ਤੇ ਸੀਗੇ ਵੀ ਮੇਰੀ ਪਤਨੀ ਤੋਂ ਦੂਰ ਹਟ ਜਾਓ, ਤੇ ਇੱਦਾਂ ਵੀ ਕਹਿੰਦੇ ਦਿਖਾਈ ਦੇ ਰਹੇ ਤੁਸੀਂ ਵੀਡੀਓ ਬਣਾਓ, ਵੀਡੀਓ ਬਣਾਓ। ਇਹ ਜੋ ਕਿਹਾ ਗਿਆ ਐਸਐਸਪੀ ਸਾਹਿਬ ਵੱਲੋਂ ਕਿ ਅਸੀਂ ਉਰੇ ਕਾਰਵਾਈ ਕਰਨ ਆਏ ਹਾਂ, ਸਾਨੂੰ ਜਾਂਚ ਕਰਨ ਦਿਓ, ਜੇ ਜਾਂਚ 'ਚ ਕੁਝ ਨਹੀਂ ਨਿਕਲਿਆ ਤਾਂ ਅਸੀਂ ਚਲੇ ਜਾਵਾਂਗੇ। ਪਰ ਮਜੀਠੀਆ ਵੱਲੋਂ ਆਪਣੇ ਵਰਕਰਾਂ ਨੂੰ ਵੀ ਭੜਕਾਇਆ ਗਿਆ ਫੋਨ ਤੇ, ਇਹ ਕਿਹਾ ਗਿਆ ਤੁਸੀਂ ਗੇਟ ਟੱਪ ਕੇ ਅੰਦਰ ਆ ਜਾਓ, ਐਦਾਂ ਨਹੀਂ ਕਹਿਣਾ ਚਾਹੀਦਾ ਸੀ।
ਦੇਖੋ ਜੀ, ਇਹ ਤਾਂ ਗੱਲ ਹੈਗੀ ਆ ਖੈਰ ਵੀ ਫੈਮਿਲੀ ਤਾਂ ਫੈਮਿਲੀ ਹੁੰਦੀ ਹੈ, ਚਾਹੇ ਮਜੀਠੀਏ ਦੀ ਹੈ ਚਾਹੇ ਕਿਸੇ ਹੋਰ ਦੀ ਹੈ।
ਜੀ
ਇਹ ਗੱਲ ਕਰ ਫੈਮਿਲੀ ਦੇ ਵਿੱਚ ਕੁਝ ਮਰਜ਼ਾਦਾਵਾਂ ਹੁੰਦੀਆਂ ਨੇ, ਉਹਨਾਂ ਦਾ ਜ਼ਰੂਰ ਮਾੜਾ ਮੋਟਾ ਮਤਲਬ ਉਰਾ ਪਰਾਂ ਹੋਇਆਗਾ ਥੋੜਾ ਜਿਹਾ। ਇਹ ਸੀ ਵੀ ਜੇ ਲੇਡੀਜ਼ ਦੇ ਜਿਹੜੇ ਕੱਪੜੇ ਵਗੈਰਾ ਫਰੋਲਣੇ ਅਲਮਾਰੀਆਂ ਨੇ, ਜੇ ਉਹ ਲੇਡੀਜ਼ ਹੀ ਉੱਥੇ ਕਾਂਸਟੇਬਲ ਜਾਂ ਕੋਈ ਅਧਿਕਾਰੀ ਹੁੰਦਾ ਤਾਂ ਬਿਹਤਰ ਹੁੰਦਾ, ਕਿਉਂਕਿ ਮਤਲਬ ਵਿਰੋਧੀ ਧਿਰ ਨੂੰ ਫਿਰ ਕਹਿਣ ਨੂੰ ਇੱਕ ਮੁੱਦਾ ਮਿਲ ਜਾਂਦਾ ਵੀ ਮਤਲਬ ਧੱਕਾ ਹੋਇਆ। ਚਲੋ ਇਹ ਤਾਂ ਗੱਲ ਹੈ ਵੀ ਮੈਡਮ ਜਿਹੜੇ ਗਨੀਵ ਕੌਰ ਨੇ ਉਹ ਬੜੇ ਧਾਰਮਿਕ ਖਿਆਲਾਂ ਦੇ ਤੇ ਮਤਲਬ ਉੱਚਾ ਬੋਲਣ ਵਾਲੇ ਪਰਿਵਾਰ ਦੇ ਵਿੱਚੋਂ ਨਹੀਂ ਹਨ।
ਜੀ
ਮਤਲਬ ਉਹਨਾਂ ਨੇ ਕੋਈ ਗਲਤ ਸ਼ਬਦਾਵਲੀ ਨਹੀਂ ਕੀਤੀ, ਹੋਰ ਚਾਹੇ ਕੋਈ ਕੁਝ ਬੋਲੀ ਜਾਂਦਾ, ਮਤਲਬ ਉਹਨਾਂ ਦੀ ਤਾਂ ਇਸ ਗੱਲੋਂ ਤਾਰੀਫ ਕਰਨੀ ਬਣਦੀ ਹੈ ਕਿ ਉਹਨਾਂ ਨੇ ਸਭ ਦਾ ਸਤਿਕਾਰ।
ਮੈਂ ਤੁਹਾਨੂੰ ਦੱਸ ਦੇਣਾ ਕਿ ਇਸ ਤੋਂ ਬਾਅਦ ਆਪ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਬਿਆਨ ਸਾਹਮਣੇ ਆ ਚੁੱਕਿਆ ਹੈ। ਉਹਨਾਂ ਨੇ ਇਹ ਪਹਿਲਾਂ ਤਾਂ ਕਾਂਗਰਸ ਨੂੰ ਘੜੀਸਿਆ ਤੇ ਦੂਜਾ ਯਾਨੀ ਕਿ ਜਦੋਂ ਮੌਜੂਦਾ ਸਰਕਾਰ ਸੀਗੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ, ਉਹਨਾਂ ਨੇ ਕਿਹਾ ਵੀ ਸੱਤ ਤੋਂ ਲੈ ਕੇ ਸਤਾਰਾਂ ਤੱਕ ਇਹਨਾਂ ਨੇ ਜਿਹੜੇ ਪਰਚੇ ਪਾਏ, ਕੰਮ ਕੀਤੇ ਹੈ ਨਾ, ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵੀ ਇਹ ਬੰਦੇ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਤਸਕਰੀ ਸਮਾਨ ਲੈ ਕੇ ਆਉਂਦੇ ਸੀ ਤੇ ਹੁਣ ਇਹ ਲੋਕਾਂ ਦੇ ਪਰਚੇ ਪੈ ਰਹੇ, ਇਹਨਾਂ ਦੇ ਭੇਦ ਖੁੱਲ੍ਹ ਰਹੇ ਨੇ, ਤਾਂ ਇਹ ਲੋਕਾਂ ਨੂੰ ਹੁਣ ਮਿਰਚਾਂ ਲੱਗ ਰਹੀਆਂ ਨੇ। ਤੇ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਦਾ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਤਸਕਰੀ ਜਿੰਨੇ ਵੀ ਘਰ ਉਜੜੇ ਨੇ, ਜਿੰਨਿਆਂ ਦੇ ਮਾਵਾਂ ਰੋਂਦੀਆਂ ਨੇ, ਅਸੀਂ ਉਹ ਨਸ਼ਾ ਤਸਕਰਾਂ ਨੂੰ ਜੜੋਂ ਖਤਮ ਕਰਾਂਗੇ। ਹਾਲਾਂਕਿ ਤੁਹਾਨੂੰ ਦੱਸਦਾ ਕਿ ਇਹ ਮੁੱਦਾ ਅਲੱਗ ਹੈ ਜਿਹੜਾ ਕਿ ਆਮਦਨ ਤੋਂ ਵੱਧ ਕੇਸ ਦੇ ਵਿੱਚ ਚੱਕਿਆ ਗਿਆ, ਉਹਦੇ ਵਿੱਚ ਵੀ ਕੋਈ ਨਾ ਕੋਈ ਸਬੂਤ ਹੋਏਗਾ ਵਿਜੀਲੈਂਸ ਬਿਊਰੋ ਕੋਲ, ਕਿਉਂਕਿ ਵਿਜੀਲੈਂਸ ਨੇ ਕਹਿੰਦੇ ਘਰ ਰਾਤੀ ਤਿਆਰੀ ਕਰ ਲਈ ਸੀ ਛੇ ਤੋਂ ਸੱਤ ਵਜੇ ਵਿੱਚ।
ਦੇਖੋ ਜੀ, ਜਿਹੜਾ ਡਰੱਗ ਡਰੱਗ ਦੇ ਪਰਚੇ, ਨਜਾਇਜ਼ ਪਰਚੇ, ਇਹ ਪ੍ਰਚਲਨ ਤਾਂ ਇਹਨਾਂ ਨੇ ਸ਼ੁਰੂ ਕੀਤਾ ਨਾ।
ਜੀ ਜੀ
ਦੋ ਹਜ਼ਾਰ ਗਿਆਰਾਂ ਦੇ ਵਿੱਚ ਜਲੰਧਰ ਦੇ ਵਿੱਚ ਪਰਚੇ ਪਾਏ ਸੀਗੇ ਨਜਾਇਜ਼ ਪਾਊਡਰ ਦੇ।
ਜੀ
ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਔਰਤਾਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਤੇ ਬੱਚਿਆਂ ਨੂੰ ਸਾਲ ਸਾਲ ਛੇ ਛੇ ਮਹੀਨੇ ਦਿਆਂ ਨੂੰ ਮਤਲਬ ਪੁਲਿਸ ਦੀਆਂ ਗੱਡੀਆਂ ਤੇ ਉਹਨਾਂ ਨੇ ਮੂਹਰੇ ਸਿੱਟਾ ਸੀਗਾ। ਮੇਰੇ ਕੋਲ ਮੈਂ ਫੋਟੋ ਵੀ ਮੈਂ ਦੇਖੀ ਹੋਈ ਹੈ। ਮਤਲਬ ਇਹ ਉਦੋਂ ਪ੍ਰਚਲਨ ਚਲਾਇਆ ਇਹਨਾਂ ਨੇ। ਗੱਲ ਕਰ ਉਦੋਂ ਜੇ ਇਹ ਇਸ ਤਰ੍ਹਾਂ ਦੇ ਜਿਹੜੇ ਧੱਕੇਸ਼ਾਹੀਆਂ ਨੇ ਉਹਨਾਂ ਨੂੰ ਰੋਕਦੇ ਤਾਂ ਅੱਜ ਇਹ ਧੱਕੇਸ਼ਾਹੀਆਂ ਜਿਨ੍ਹਾਂ ਨੂੰ ਇਹ ਕਹਿੰਦੇ ਨੇ ਵੀ ਸਾਡੇ ਨਾਲ ਧੱਕੇਸ਼ਾਹੀਆਂ ਹੋਈਆਂ ਨੇ, ਅੱਜ ਇਹ ਨਾ ਹੁੰਦੀਆਂ। ਗੱਲ ਤਾਂ ਉਹੀ ਹੈ ਨਾ ਵੀ ਮਤਲਬ ਪ੍ਰਚਲਨ ਰਸਤੇ ਆਪਦੇ ਬਣਾਏ ਹੋਏ ਨੇ ਜਿਹੜੇ, ਉਹ ਰਸਤਿਆਂ ਤੇ ਹੁਣ ਕੋਈ ਹੋਰ ਚੱਲ ਪਿਆ, ਹੁਣ ਆਪਾਂ ਨੂੰ ਥੋੜਾ ਜਿਹਾ ਉਹ ਰਸਤੇ ਐ ਲੱਗਦਾ ਵੀ ਉੱਭੜ ਖਾਬੜ ਨੇ। ਗੱਲ ਕਰ ਜੇ ਉਹ ਰਸਤਿਆਂ ਨੂੰ ਹੀ ਆਪ ਕੱਟ ਦਿੰਦੇ ਤਾਂ ਅੱਜ ਨਾਲੇ ਰਾਜ ਸੱਤਾ ਦਾ ਆਨੰਦ ਮਾਣਦੇ, ਨਾਲੇ ਨਾ ਕੋਈ ਜਾਂਚ ਹੋਣੀ ਸੀ ਤੇ ਨਾ ਹੀ ਹੁਣ ਵਿਜੀਲੈਂਸ ਦੀਆਂ ਰੇਡਾਂ ਪੈਣੀਆਂ ਸੀ। ਗੱਲ ਕਰ ਗਲਤ ਦਾ ਸਾਰਾ ਸਟੈਪ ਹੈ ਇਹਨਾਂ ਨੇ ਚੱਕਿਆ, ਇਹਨਾਂ ਨੇ ਲੋਕਾਂ ਦੇ ਉੱਤੇ ਡਾਂਗ ਫੇਰਨ ਵਾਲਾ ਜਿਹੜਾ ਮਾਹੌਲ ਸ਼ੁਰੂ ਕੀਤਾ, ਮਤਲਬ ਉਹ ਚੱਲ ਰਿਹਾ। ਹੁਣ ਜਦੋਂ ਇਹਨਾਂ ਤੇ ਫਿਰਦੀ ਹੈ ਤਾਂ ਥੋੜਾ ਜਿਹਾ ਮਤਲਬ ਇਹਨਾਂ ਨੂੰ ਮਹਿਸੂਸ ਹੁੰਦਾ, ਹੁਣ ਥੋੜਾ ਜਿਹਾ ਸੰਯਮ ਤੋਂ ਵਰਤ ਕੇ ਮਤਲਬ ਇਸ ਨੂੰ ਮਤਲਬ ਗੁਰੂ ਦਾ ਭਾਣਾ ਮੰਨਣਾ ਚਾਹੀਦਾ ਤੇ ਜੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋ।
ਡਾਕਟਰ ਸਾਹਿਬ, ਕੇਜਰੀਵਾਲ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਕੇਜਰੀਵਾਲ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਇਆ, ਮੈਂ ਕੁਝ ਸਮੇਂ ਪਹਿਲਾਂ ਸੁਣ ਰਿਹਾ ਸੀ, ਕੇਜਰੀਵਾਲ ਸਾਹਿਬ ਨੇ ਸਾਫ਼ ਕਹਿਤਾ ਵੀ ਚਾਹੇ ਕੋਈ ਮੰਤਰੀ ਹੈ ਚਾਹੇ ਕੋਈ ਸੰਤਰੀ ਹੈ, ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਕਹਿੰਦੇ ਵੀ ਇਹ ਉਹ ਬੰਦੇ ਨੇ ਜਦੋਂ ਇਹ ਪਾਵਰ ਸੀਗੇ ਬੀਜੇਪੀ ਦੇ ਨਾਲ, ਤਾਂ ਕਹਿੰਦੇ ਉਦੋਂ ਉਹਨਾਂ ਸਾਹਿਬ ਨਾਲ ਇੱਦਾਂ ਜਗਦੀਸ਼ ਭੋਲੇ ਦਾ ਕਹਿੰਦੇ ਇੱਕ ਅਜਿਹਾ ਯਾਨੀ ਕਿ ਪੰਜਾਬ ਦਾ ਪੁਲਿਸ ਦਾ ਕਮਾਂਡਰ ਸੀ ਜਿਹੜਾ ਕਿ ਇਹਨਾਂ ਨਾਲ ਘੁੰਮਦਾ ਸੀ ਔਰ ਉਹ ਡਰੱਗ ਤਸਕਰੀ ਜੇਲ੍ਹ ਕੱਟ ਕੇ ਆਇਆ, ਤਾਂ ਕਹਿੰਦੇ ਫਿਰ ਇਹਨਾਂ ਦੇ ਲਿੰਕ ਕਿਵੇਂ ਨਹੀਂ ਹੈਗੇ ਡਰੱਗ ਤਸਕਰੀਆਂ, ਅਸੀਂ ਕਹਿੰਦੇ ਕਿਸੇ ਨੂੰ ਬਖਸ਼ਾਂਗੇ ਨਹੀਂ।
ਦੇਖੋ ਜੀ, ਬਖਸ਼ਣਾ ਤਾਂ ਨਾ ਬਖਸ਼ਣਾ ਉਹ ਤਾਂ ਗੱਲ ਦੇਖੋ ਇਹਨਾਂ ਦਾ ਵੱਖਰਾ ਮਸਲਾ ਹੈਗਾ, ਉਹ ਤਾਂ ਕੋਰਟਾਂ ਨੇ ਦੇਖਣਾ ਹੁੰਦਾ, ਇਹਨਾਂ ਨੇ ਤਾਂ ਇੱਕ ਕੇਸ ਦਰਜ ਕਰਨਾ ਹੁੰਦਾ, ਉਦੋਂ ਬਾਅਦ ਤਾਂ ਮਾਨਯੋਗ ਕੋਰਟਾਂ ਨੇ ਉਹਨਾਂ ਨੇ ਦੇਖਣਾ ਵੀ ਇਹ ਪੋਲੀਟੀਕਲ ਮੰਡੇਟ ਹੈ, ਮਤਲਬ ਰੀਜਨਲ ਕੋਈ ਕੇਸ ਹੈ, ਇਹ ਤਾਂ ਕੋਰਟ ਦਾ ਕੰਮ ਹੈ।
ਜੀ।
ਗੱਲ ਕਰ ਜ਼ਰੂਰ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਗਲਤ ਪ੍ਰਚਲਨ ਨੇ ਨਾ, ਜੇ ਇਹ ਅਸਲ ਤਾਂ ਸੋਢੀ ਸਾਹਿਬ ਜੇ ਇਹ ਮਨਮੋਹਨ ਸਿੰਘ ਵਾਲੇ ਕਾਨੂੰਨ ਦੇ ਖਿਲਾਫ ਮਤਲਬ ਇਹ ਇਸ ਤਰ੍ਹਾਂ ਕਰਦੇ ਨਾ ਸ਼੍ਰੋਮਣੀ ਅਕਾਲੀ ਦਲ ਵਾਲੇ, ਤਾਂ ਵੀ ਇਸ ਗੱਲ ਦਾ ਸੀ, ਕਿਉਂਕਿ ਵਾਜਪਾਈ ਦੇ ਸਾਹਿਬ ਦਾ ਜਿਹੜਾ ਕਾਨੂੰਨ ਬਣਾਇਆ ਹੋਇਆ ਸੀਗਾ ਉਸ ਨੂੰ ਇਹਨਾਂ ਨੇ ਬਦਲ ਕੇ ਮਤਲਬ ਇਹਨਾਂ ਨੇ ਵੀ ਸਹਿਮਤੀ ਦਿੱਤੀ, ਜਿਹਦੇ ਕਰਕੇ ਲੋਕਾਂ ਨੂੰ ਫਸਾਇਆ ਗਿਆ ਤੇ ਫਸਾਇਆ ਜਾ ਰਿਹਾ। ਜੇ ਉਹ ਕਾਨੂੰਨ ਦੇ ਵਿੱਚ ਚੇਂਜ ਹੋ ਜਾਂਦੀ ਤਾਂ ਲੋਕਾਂ ਨੂੰ ਵੀ ਇਨਸਾਫ ਮਿਲਦਾ ਤੇ ਸਰਕਾਰ ਨੂੰ ਵੀ ਇਨਸਾਫ ਮਿਲਦਾ ਤੇ ਕੋਰਟਾਂ ਵੀ ਮਤਲਬ ਉਸ ਦੇ ਹਿਸਾਬ ਨਾਲ ਜਿਹੜੇ ਸਹੀ ਫੈਸਲੇ ਦਿੰਦੀਆਂ। ਬਦਕਿਸਮਤੀ ਇਹ ਹੈ ਕਿ ਮਤਲਬ ਫੜੋ ਫੜਾਈ ਦਾ ਦੌਰ ਚੱਲ ਪਿਆ, ਜਿਹੜਾ ਅਸਲ ਪੁਆੜੇ ਦੀ ਜੜ ਹੈ ਉਹ ਸੰਵਿਧਾਨ ਦੇ ਜਿਹੜਾ ਇਹ ਨੋਟੀਫਿਕੇਸ਼ਨ ਹੈ ਉਨੱਤੀ ਇਕਤਾਲੀ ਇਹ ਹੈ, ਜਿੰਨਾ ਚਿਰ ਇਹ ਬਦਲਿਆ ਨਹੀਂ ਜਾਂਦਾ ਓਨਾ ਚਿਰ ਇਸੇ ਤਰ੍ਹਾਂ ਫੜੋ ਫੜਾਈ ਕਰਕੇ ਤੇ ਪਰਚੇ ਦਰਜ ਹੁੰਦੇ ਰਹਿਣਗੇ ਤੇ ਪੁਲਿਸ ਵਾਲਿਆਂ ਨੂੰ ਜਿਹੜੀਆਂ ਪ੍ਰਮੋਸ਼ਨਾਂ ਨੇ ਉਹ ਹੁੰਦੀਆਂ ਰਹਿਣਗੀਆਂ ਤੇ ਲੋਕਾਂ ਦਾ ਧਿਆਨ ਹੈ ਜਿਹੜਾ ਅਸਲੀ ਮੁੱਦੇ ਤੋਂ ਹਟਾ ਕੇ ਇੱਧਰਲੇ ਪਾਸੇ ਕੀਤਾ ਜਾਂਦਾ ਰਹੂਗਾ, ਸਰਕਾਰ ਚਾਹੇ ਕਿਸੇ ਵੀ ਹੋਵੇ।
ਔਰ ਡਾਕਟਰ ਸਾਹਿਬ, ਇੱਕ ਨਾ ਆਪ ਪਾਰਟੀ ਦੇ ਸੀਨੀਅਰ ਆਗੂ ਨੇ ਨੀਲ ਗਰਗ ਜੀ, ਉਹਨਾਂ ਦਾ ਇੱਕ ਬਿਆਨ ਆਇਆ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਮਜੀਠੀਆ ਸਾਹਿਬ ਦੀ, ਯਾਨੀ ਤੁਸੀਂ ਸਹੀ ਦੱਸਿਆ ਪੱਚੀ ਟਿਕਾਣੇ ਤੇ ਰੇਡ ਪਈ ਹੈ, ਤੇ ਉਹਨਾਂ ਨੇ ਕਿਹਾ ਵੀ ਜੇਕਰ ਤੁਹਾਡੇ ਘਰ ਵੀ ਕੋਈ ਨਹੀਂ ਸੀ ਤਾਂ ਤੁਸੀਂ ਰੌਲਾ ਕਿਉਂ ਪਾਇਆ, ਤੁਸੀਂ ਵੀਡੀਓ ਕਿਉਂ ਬਣਾਉਣ ਲੱਗੇ? ਤੇ ਉਹ ਇਹ ਵੀ ਗੱਲ ਮੰਨ ਲੈਂਦੇ ਆ। ਉਹਨਾਂ ਨੇ ਕਿਹਾ ਵੀ ਚਾਚਾ ਭਤੀਜਾ ਦੀ ਸਰਕਾਰ ਜਦੋਂ ਸੀਗੀ, ਯਾਨੀ ਕਿ ਇੱਕ ਪਾਸੇ ਕੈਪਟਨ ਨੂੰ ਚਾਚਾ ਬਣਾਤਾ, ਭਤੀਜਾ ਬਣਾਇਆ ਗਿਆ ਮਜੀਠੀਆ ਨੂੰ, ਇਹ ਉਹਨਾਂ ਦੇ ਰਿਸ਼ਤੇਦਾਰ ਬਣੇ ਸੀ ਕੁਝ ਸਮੇਂ ਲਈ। ਤਾਂ ਕਹਿੰਦੇ ਵੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖਿਆ ਸੀ ਤੇ ਕਹਿੰਦੇ ਮਜੀਠੀਆ ਸਾਹਿਬ ਕਹਿੰਦੇ ਸੀ ਮੈਂ ਡਰੱਗ ਤਸਕਰੀ ਕਰਦਾ ਹੀ ਨਹੀਂ। ਕਹਿੰਦੇ ਇਹ ਦੋਨੋਂ ਆਪਣੀ ਸਜ਼ਾਵਾਂ ਭੁਗਤ ਰਹੇ ਨੇ। ਤਾਂ ਕਹਿੰਦੇ ਜਿਹੜੇ ਕਾਂਗਰਸੀ ਤੇ ਬੀਜੇਪੀ ਵਾਲੇ ਨੇ, ਕਹਿੰਦੇ ਉਹ ਜੇ ਆਪ ਪਾਰਟੀ ਨੂੰ ਵਧੀਆ ਕਰ ਰਹੀ ਹੈ ਤਾਂ ਉਲਟਾ ਸਾਡੇ ਖਿਲਾਫ ਗਲਤ ਬੋਲ ਰਹੇ ਨੇ, ਕਹਿੰਦੇ ਅਸੀਂ ਗਲਤੀ ਕਰ ਰਹੇ ਹਾਂ ਕੁਝ ਚੰਗਾ ਕਰਕੇ।
ਦੇਖੋ ਜੀ, ਉਹ ਤਾਂ ਚੰਗਾ ਮਾੜਾ ਤਾਂ ਬਾਅਦ ਚ ਪਤਾ ਲੱਗੂਗਾ ਵੀ ਚੰਗਾ ਹੋਇਆ ਜਾਂ ਮਾੜਾ ਹੋਇਆ, ਜਦੋਂ ਲੋਕ ਇਲੈਕਸ਼ਨਾਂ ਦੇ ਵਿੱਚ ਸਾਥ ਦੇਣਗੇ ਜਾਂ ਵਿਰੋਧ ਕਰਨਗੇ ਤਾਂ ਉਦੋਂ ਪਤਾ ਲੱਗੂਗਾ।
ਜੀ ਜੀ
ਗੱਲ ਕਰ ਇਹ ਹੈ ਵੀ ਇਹ ਜਾਂਚਾਂ ਹੁੰਦੀਆਂ ਰਹਿੰਦੀਆਂ ਨੇ, ਜਾਂਚਾਂ ਤੋਂ ਘਬਰਾਉਣਾ ਨਹੀਂ ਚਾਹੀਦਾ ਹੁੰਦਾ, ਕਿਉਂਕਿ ਜਿਹੜਾ ਫਿਰ ਪ੍ਰਚਲਨ ਉਹੀ ਗੱਲ ਫੇਰ ਆ ਜਾਂਦੀ ਹੈ ਵੀ ਜਿਹੜੇ ਇਹ ਪੋਲੀਟੀਕਲ ਲੋਕ ਨੇ, ਇਹ ਮਤਲਬ ਆਪਸੀ ਲੜਾਈ ਦੇ ਵਿੱਚ ਲੋਕਾਂ ਦਾ ਘਾਣ ਕਰਦੇ ਰਹਿੰਦੇ ਨੇ, ਜਿਹਦੇ ਵਿੱਚ ਲੋਕਾਂ ਨੂੰ ਜੇਲ੍ਹਾਂ ਦੀਆਂ ਰੋਟੀਆਂ ਛਕਣੀਆਂ ਪੈਂਦੀਆਂ ਨੇ ਤੇ ਇਹ ਮੌਜ ਨਾਲ ਏਸੀ ਦੇ ਵਿੱਚ ਬੈਠ ਕੇ ਆਨੰਦ ਲੈਂਦੇ ਹੁੰਦੇ ਨੇ, ਜਦੋਂ ਕਿ ਸਾਰੀਆਂ ਚੀਜ਼ਾਂ ਦੇ ਗਲਤ ਕਾਰਨਾਮੇ ਜਾਂ ਗਲਤ ਕੰਮਾਂ ਦੇ ਜਿਹੜੇ ਸਰਗਨਾ ਹੁੰਦੇ ਨੇ ਉਹ ਰਾਜਨੀਤਿਕ ਲੋਕ ਹੁੰਦੇ ਨੇ। ਇਹ ਕੋਈ ਲੁਕਿਆ ਛਿਪਿਆ ਤੱਥ ਨਹੀਂ ਹੈ।
ਪਰ ਡਾਕਟਰ ਸਾਹਿਬ, ਹਰਸਿਮਰਤ ਕੌਰ ਬਾਦਲ ਤਾਂ ਇੱਕ ਐਮਪੀ ਨੇ, ਉਹਨਾਂ ਨੂੰ ਇਦਾਂ ਨਹੀਂ ਬੋਲਣਾ ਚਾਹੀਦਾ ਸੀ। ਉਹ ਵੀ ਪੰਜਾਬ ਦੇ ਸੀਐਮ ਭਗਵੰਤ ਮਾਨ ਬਾਰੇ ਕਹਿੰਦੇ ਵੀ ਤੁਹਾਨੂੰ ਸਤਾਈ ਚ ਕਹਿੰਦੇ ਅਸੀਂ ਭੱਜਣ ਨਹੀਂ ਦਿੰਦੇ ਜਿੱਥੇ ਮਰਜ਼ੀ, ਕਹਿੰਦੇ ਤੁਹਾਡੇ ਜੋ ਤੁਸੀਂ ਕੀਤਾ ਤੁਹਾਨੂੰ ਇਹਦਾ ਅਦਲਿਆ ਬਦਲਾ ਮਿਲੇਗਾ, ਟਿੱਟ ਫੋਰ ਟੈਟ ਤੁਹਾਡੇ ਨਾਲ ਕਰਾਂਗੇ। ਹਾਲਾਂਕਿ ਇਹ ਭਗਵੰਤ ਮਾਨ ਸਾਹਿਬ ਦਾ ਇਹਦੇ ਉੱਪਰ ਕੋਈ ਬਿਆਨ ਆਇਆ ਨਹੀਂ
ਦੇਖੋ ਜੀ, ਫਿਰ ਗੱਲ ਇਹ ਹੈ ਗੱਲ ਇਹ ਹੈ ਵੀ ਦੇਖੋ ਸ਼ਬਦਾਂ ਦੀ ਜਿਹੜੀ ਮਰਿਆਦਾ ਉਹ ਜ਼ਰੂਰ ਰੱਖਣੀ ਚਾਹੀਦੀ ਹੈ।
ਜੀ।
ਜੋ ਕਾਨੂੰਨ ਹੈ ਉਹ ਆਪਦਾ ਕੰਮ ਕਰੂਗਾ, ਪੁਲਿਸ ਆਪਦਾ ਕੰਮ ਕਰੂਗੀ ਤੇ ਵਕੀਲਾਂ ਨੇ ਆਪਦਾ ਕੰਮ ਕਰਨਾ ਹੁੰਦਾ ਹੈ। ਸ਼ਬਦਾਂ ਦੀ ਮਰਿਆਦਾ ਜਿਹੜੀ ਉਹ ਮਤਲਬ ਜ਼ਰੂਰ ਰੱਖਣੀ ਚਾਹੀਦੀ ਹੈ। ਇੱਕ ਜਿਹੜਾ ਸੱਚਾ ਸੁੱਚਾ ਰਾਜਨੀਤਿਕ ਹੁੰਦਾ, ਲੋਕ ਹੁੰਦੇ ਨੇ, ਇਹ ਮਤਲਬ ਇੱਕ ਦੂਜੇ ਦੀ ਜਿਹੜੀ ਕਦਰ ਕਰਦੇ ਹੁੰਦੇ ਨੇ, ਕਿਉਂਕਿ ਕੰਮ ਤਾਂ ਜਿਹੜਾ ਸਾਡਾ ਡੈਮੋਕ੍ਰੇਸੀ ਹੈ ਇਹ ਸੰਵਿਧਾਨ ਦੇ ਮੁਤਾਬਕ ਹੀ ਚੱਲਦਾ ਹੈਗਾ।
ਨਹੀਂ ਡਾਕਟਰ ਸਾਹਿਬ, ਆਪਣੇ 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 ਘਰ ਨੂੰ ਅੱਗ ਲੱਗੀ ਤਾਂ ਬੀਬਾ ਜੀ ਜਾਗੇ।
ਕਾਨੂੰਨ
ਜਦੋਂ ਪੰਜਾਬ ਦਾ ਕੋਈ ਮੁੱਦਾ ਹੁੰਦਾ, ਪਾਣੀ ਦਾ ਮੁੱਦਾ ਹੁੰਦਾ, ਉਹ ਤਾਂ ਹਰਸਿਮਰਤ ਕੌਰ ਬਾਦਲ ਜੀ ਬੋਲਦੇ ਨਹੀਂ। ਉਹ ਤਾਂ ਤੁਹਾਨੂੰ ਯਾਦ ਹੋਣਾ ਅਸੈਂਬਲੀ ਵਿੱਚ ਖੜੇ ਹੋ ਕੇ ਕੁਝ ਬੋਲੇ ਹੀ ਨਹੀਂ ਸੀ ਨਾ, ਇਹ ਚੁੱਪ ਕਰਕੇ ਵਾਪਸ ਆ ਗਏ ਸੀ। ਤੇ ਹੁਣ ਆਪਣੇ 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 ਭਰਾ ਨੂੰ ਚੱਕ ਲਿਆ ਤਾਂ ਅੱਜ ਆਵਾਜ਼ਾਂ ਉੱਠਣ ਲੱਗ ਗਈਆਂ।
ਦੇਖੋ ਜੀ, ਗੱਲ ਇਹ ਹੈ ਨਾ, ਦੇਖੋ ਫਿਰ ਇਹ ਤਾਂ ਹੁੰਦਾ ਹੀ ਹੈ ਜੀ, ਥੋੜਾ ਜਿਹਾ ਫਰਕ ਤਾਂ ਭੈਣ ਭਰਾ ਦਾ ਹੁੰਦਾ ਹੀ ਹੈ। ਇਹ ਗੱਲ ਕਰਦੇ ਹਰ ਇੱਕ ਨੂੰ ਭੈਣ ਭਰਾ ਸਮਝ ਕੇ, ਮਤਲਬ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ, ਦੋਸ਼ੀ ਨੂੰ ਸਜ਼ਾ ਮਿਲੇ ਤੇ ਬੇਦੋਸ਼ਾ ਅੰਦਰ ਨਾ ਜਾਵੇ।
ਹਾਂ ਜੀ,
ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਉਹ ਹੋਣੀ ਚਾਹੀਦੀ ਹੈ, ਚਾਹੇ ਕੋਈ ਕਿਸੇ ਦਾ ਸਰਕਾਰ ਰੁਤਬਾ ਵੱਡਾ ਹੈ ਚਾਹੇ ਰੁਤਬਾ ਛੋਟਾ ਹੈ। ਤੇ ਜਿਹੜੇ ਇਹ ਨਜਾਇਜ਼ ਪਰਚਿਆਂ ਵਾਲਾ ਕੰਮ ਹੈ ਤੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਬੰਦ ਹੋਣੀਆਂ ਚਾਹੀਦੀਆਂ ਨੇ। ਜਾਂਚ ਦੇ ਵਿੱਚ ਸਭ ਦੇ ਸਾਹਮਣੇ ਆਜੂ, ਜੋ ਸੱਚੀ ਗੱਲ ਹੈ ਉਹ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਤੇ ਜਿਹੜਾ ਝੂਠਾ ਪਰਚਾ ਉਹ ਵੀ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਥੋੜਾ ਚਿਰ ਇੰਤਜ਼ਾਰ ਕਰੋ, ਹਰ ਇੱਕ ਚੀਜ਼ ਲੋਕਾਂ ਦੇ ਸਾਹਮਣੇ ਮਤਲਬ ਸ਼ੀਸ਼ੇ ਵਾਂਗੂ ਸਭ ਦੇ ਸਾਹਮਣੇ ਹੋ।
ਕਿਉਂਕਿ ਡਾਕਟਰ ਸਾਹਿਬ ਤੁਹਾਡੇ ਦੀ ਗੱਲ ਅੱਜ ਕੇਜਰੀਵਾਲ ਜੀ ਨੇ ਚੱਕੀ ਹੈ, ਉਹਨਾਂ ਨੇ ਸਾਫ਼ ਤੌਰ ਤੇ ਬੀਜੇਪੀ ਤੇ ਸਵਾਲ ਖੜਾ ਕੀਤਾ ਹੈ। ਕਹਿੰਦੇ ਵੀ ਜਿਹੜੇ ਹੁਣ ਪਰਚੇ ਪੈ ਰਹੇ ਨੇ ਪੰਜਾਬ ਦੇ ਵਿੱਚ, ਕਹਿੰਦੇ ਪੰਜਾਬ ਨੂੰ ਮੋਢੀ ਬਣਾਇਆ ਜਾ ਰਿਹਾ। ਜੇ ਕਿ ਆਪਾਂ ਦੋਨੋਂ ਅਕਸਰ ਗੱਲਬਾਤ ਕਰਦੇ ਹਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ, ਕਹਿੰਦੇ ਉਹਨਾਂ ਨੇ ਮੰਨਿਆ, ਕਹਿੰਦੇ ਕਹਿੰਦੇ ਪੰਜਾਬ ਨੂੰ ਜ਼ਿਆਦਾ ਨਸ਼ਾ ਤਾਂ ਕਹਿੰਦੇ ਦਿੱਲੀ ਸਾਡੇ ਵਿਕ ਰਿਹਾ, ਗੁਜਰਾਤ ਵਿਕ ਰਿਹਾ, ਕਹਿੰਦੇ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ।
ਅਸੀਂ ਤਾਂ
ਔਰ ਕਹਿੰਦੇ ਬੀਜੇਪੀ ਵਾਲੇ ਕਹਿੰਦੇ ਅੱਜ ਜੇ ਅਸੀਂ ਕਾਰਵਾਈ ਕਰਦੇ ਹਾਂ ਤਾਂ ਉਲਟਾ ਸਾਨੂੰ ਦੋਸ਼ ਦਿੰਦੇ ਨੇ।
ਸੋਢੀ ਸਾਹਿਬ, ਮੈਂ ਤਾਂ ਇਹ ਗੱਲ ਗਿਆਰਾਂ ਦੀ ਕਰਦਾ, ਦੋ ਹਜ਼ਾਰ ਗਿਆਰਾਂ ਦੀ ਗੱਲ ਕਰਦਾ ਆਉਣਾ ਮੈਂ। ਇਹ ਗੱਲ ਮੈਨੂੰ ਪਤਾ ਇਸ ਗੱਲ ਦਾ, ਜਦੋਂ ਗਿਆਰਾਂ ਦੇ ਵਿੱਚ ਵੀਹ ਪੱਚੀ ਜ਼ਮਾਨਤਾਂ ਮਾਨਯੋਗ ਹਾਈ ਕੋਰਟ ਨੇ ਰਿਜੈਕਟ ਕੀਤੀਆਂ ਸੀ, ਉੱਥੇ ਦੇ ਅਸੀਂ ਇਹ ਗੱਲ ਕਰਦੇ ਹਾਂ। ਅਸੀਂ ਉਸ ਤੋਂ ਬਾਅਦ ਜਿਹੜੇ ਬੱਚੇ ਸਿੱਟੇ ਉਹਦੇ ਪਿੱਛੇ ਵੀ ਆਵਾਜ਼ ਉਠਾਈ, ਜਿੰਨੀ ਕੁ ਸਾਡੇ ਸਾਰੇ ਆ। ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਗੱਲ ਕਰੇ ਲੈ ਕੇ ਆਉਂਦੇ ਹਾਂ। ਗੱਲ ਕਰੇ ਇਹਨਾਂ ਕੋਲੇ ਪ੍ਰਚਾਰ ਤੇ ਪ੍ਰਸਾਰ ਦੇ ਸਾਧਨ ਜ਼ਿਆਦੇ ਨੇ, ਇਸ ਕਰਕੇ ਮਤਲਬ ਜਿਹੜੀਆਂ ਆਮ ਛੋਟੀਆਂ ਆਵਾਜ਼ਾਂ ਨੇ ਉਹਨਾਂ ਨੂੰ ਵਿੱਚ ਹੀ ਭੰਡੋਲ ਦਿੱਤਾ ਜਾਂਦਾ ਹੈ। ਤੇ ਗੱਲ ਕਰ ਜਿਹੜਾ ਡਰੱਗ ਦਾ ਮਸਲਾ ਹੈ, ਇਹ ਬਹੁਤ ਵੱਡਾ ਅਹਿਮ ਮੁੱਦਾ ਹੈਗਾ ਤੇ ਲੋਕਾਂ ਦੇ ਦਿਲ ਦੇ ਵਿੱਚ ਬੈਠ ਜਾਂਦਾ ਹੈਗਾ। ਇਸ ਕਰਕੇ ਮਤਲਬ punjab ਨੂੰ ਬਦਨਾਮ ਅੱਜ ਤੋਂ ਨਹੀਂ ਕੀਤਾ ਗਿਆ, punjab ਨੂੰ ਕਾਫੀ ਦੇਰ ਤੋਂ ਬਦਨਾਮ ਕੀਤਾ ਗਿਆ ਹੋਇਆ ਹੈ। ਜੇ ਕਦੇ ਇਹ ਤੇ ਖਾਸ ਡਿਬੇਟ ਹੋਵੇ, ਕੋਈ ਬਰਾਬਰ ਬੰਦੇ ਹੁਣ ਤਾਂ ਦੱਸੀਏ ਗੱਲ ਕਰ ਵੀ ਹੁਣ ਠੀਕ ਹੈ, ਬਦਨਾਮ punjab ਨੂੰ ਕੀਤਾ ਜਾਂਦਾ ਹੈ। ਸ਼ਰਾਬ ਦਾ ਇੱਕ ਠੇਕਾ, ਸ਼ਰਾਬ ਦਾ ਸੋਢੀ ਸਾਹਿਬ, ਸ਼ਰਾਬ ਦਾ ਇੱਕ ਠੇਕਾ ਹਰਿਆਣੇ ਦੇ ਵਿੱਚ ਇੱਕ ਅਰਬ ਰੁਪਏ ਚ ਇੱਕ ਸਾਲ ਵਾਸਤੇ ਠੇਕੇ ਤੇ ਚੜ੍ਹਿਆ।
ਜੀ
punjab 'ਚ ਤਾਂ ਸਾਰੇ ਠੇਕੇ ਨੇ ਜਿਹੜੇ ਬਾਰਾਂ ਹਜ਼ਾਰ ਕਰੋੜ ਦੇ ਚੜ੍ਹੇ ਨੇ, ਜਿਹਦੇ ਵਿੱਚ ਮੈਨੂੰ ਇਹ ਲੱਗਦਾ ਵੀਹ ਹਜ਼ਾਰ ਠੇਕਾ ਹੋਊਗਾ।
ਜੀ ਜੀ
ਤੇ ਜਿਹੜਾ ਇਹ ਮਤਲਬ ਹਰਿਆਣੇ ਦੇ ਵਿੱਚ ਇੱਕ ਠੇਕਾ ਇੱਕ ਅਰਬ ਰੁਪਏ ਦਾ ਚੜ੍ਹਿਆ। ਗੱਲ ਕਰ ਬਦਨਾਮ punjab ਨੂੰ ਕਰਿਆ ਜਾਂਦਾ। ਬਦਕਿਸਮਤੀ ਸਾਡੀ ਇਹ ਹੈ ਵੀ ਸਾਡੇ punjab ਦੇ ਜਿਹੜੇ ਲੀਡਰ ਸੀ ਸੱਤਾ ਸੁੱਖ ਮਾਣਦੇ ਰਹੇ ਤੇ punjab ਉਸੇ ਦੇ ਵਿੱਚ ਹੀ ਸ਼ੇਖ ਕਰਦੇ ਰਹੇ, ਜਿਹਦਾ ਖਾਂਦੇ ਰਹੇ। punjab ਨੂੰ ਇਹ ਇੱਥੋਂ ਤੱਕ ਬਦਨਾਮ ਕਰਤਾ ਕਿ ਪੰਜਾਬੀ ਨੂੰ ਅੱਜ ਹਰ ਇੱਕ ਬੰਦਾ ਮਤਲਬ ਨਸ਼ਾ ਤਸਕਰ ਦੇ ਨਸ਼ੇ ਦੇ ਹਿਸਾਬ ਨਾਲ ਮਤਲਬ ਉਹਨੂੰ ਜੋੜ ਕੇ ਦੇਖ ਰਿਹਾ, ਜਦੋਂ ਕਿ ਅਜਿਹੀ ਗੱਲ ਨਹੀਂ ਹੈ। ਹੋਰ ਕੋਈ ਵੀ ਸੂਬਾ ਇਹੋ ਜਿਹਾ ਨਹੀਂ ਹੈ ਜਿੱਥੇ punjab ਤੋਂ ਘੱਟ ਨਸ਼ਾ ਹੋਵੇ।
ਹੈ ਨਹੀਂ।
ਮੈਂ ਕਹਿੰਦਾ ਮੈਨੂੰ ਕੋਈ ਜਗ੍ਹਾ ਦੱਸ ਦਿਓ ਵੀ ਜਿੱਥੇ punjab ਤੋਂ ਘੱਟ ਨਸ਼ਾ ਹੈਗਾ, ਚਾਹੇ ਹਿਮਾਚਲ ਹੈ, ਚਾਹੇ ਜੰਮੂ ਹੈ, ਚਾਹੇ ਯੂਪੀ ਹੈ, ਚਾਹੇ ਹਰਿਆਣਾ ਹੈ, ਚਾਹੇ ਮੱਧ ਪ੍ਰਦੇਸ਼ ਹੈ। ਮਤਲਬ ਹਜ਼ਾਰਾਂ ਦੇ ਕੇਸ ਇਹੋ ਜਿਹੇ ਨੇ ਜਿਹੜੇ ਹੈਗੇ ਨੇ। ਗੱਲ ਕਰ ਠੀਕ ਹੈ ਵੀ ਸਾਡਿਆਂ ਨੇ ਸਾਨੂੰ ਬਦਨਾਮ ਕਰਤਾ, ਅਸੀਂ ਕਿਸੇ ਤੋਂ ਵੱਧ ਹੋਰ ਕਹਿ ਨਹੀਂ ਸਕਦੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਸਮੱਤ ਬਖਸ਼ੇ ਤੇ punjab ਵਾਸਤੇ ਇਹ ਮਾੜੀ ਜਿਹੀ ਸੁਚੱਜੀ ਸੋਚ ਰੱਖਣ। punjab ਦੇ ਜਿਹੜਾ ਨੌਜਵਾਨ ਹੈ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੇ ਹੈ।
ਸਹੀ ਗੱਲ ਕਹਿ ਰਹੇ ਹੋ ਡਾਕਟਰ ਸਾਹਿਬ ਤੁਸੀਂ। ਇੱਕ ਗੱਲ ਇਹ ਵੀ ਦੇਖਣ ਜਾਂਦੀ ਹੈ ਕਿ ਜੇ punjab ਦੇ ਨੌਜਵਾਨ ਕਿਸੇ ਬਾਹਰਲੇ ਸਟੇਟਾਂ ਜਾਂ ਬਾਹਰਲੇ ਮੁਲਕਾਂ ਵੀ ਜਾਂਦੇ ਹੈ ਤਾਂ ਉਹਨਾਂ ਨੂੰ ਉਸ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ, ਉਹਨਾਂ ਨੂੰ ਨਸ਼ਾ ਤਸਕਰ ਨਿਗਾਹ ਨਾਲ ਪਹਿਲਾਂ ਦੇਖਿਆ ਜਾਂਦਾ, ਘੱਟ ਐਜੂਕੇਟਡ ਦੇਖਿਆ ਜਾਂਦਾ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਲੀਡਰ ਆਪਸ ਦੇ ਲੜਦੇ ਨੇ, ਮਰਦੇ ਨੇ, ਆਪਾਂ ਇੰਨੇ ਪੰਜ ਸਾਲਾਂ ਬਾਅਦ ਇੱਕ ਚੋਣ ਹੁੰਦੀ ਹੈ ਨਾ, ਪੈਸਾ ਆਪਣੇ ਲੋਕਾਂ ਖਰਾਬ ਹੁੰਦਾ, ਇਹ ਲੋਕਾਂ ਨੂੰ ਬੇਰੁਜ਼ਗਾਰੀ ਤੇ ਸਿੱਖਿਆ ਤੇ ਅਜਿਹੇ ਕੰਮਾਂ ਤੇ ਕੰਮ ਕਰਨ ਦੀ ਲੋੜ ਹੈ?
ਸੋਢੀ ਸਾਹਿਬ, ਉਹਨਾਂ ਗੱਲਾਂ ਤੇ ਕੰਮ ਕਰਨਾ ਪਊ, ਗਰਾਊਂਡ ਜ਼ੀਰੋ ਤੇ ਜਾਣਾ ਪਊਗਾ। ਗੱਲ ਕਰ ਜਿਹੜਾ ਇਹ ਮੁੱਦਾ, ਇਹ ਮੁੱਦਾ ਇੱਕ ਏਸੀ 'ਚ ਬੈਠਾ ਬਿਆਨ ਹੀ ਦੇਣਾ ਹੁੰਦਾ, ਇਸ ਦੇ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਕਿਤੇ ਕੁਛ ਕਰਨ ਦੀ ਲੋੜ ਨਹੀਂ ਪੈਂਦੀ, ਇਕੱਲਾ ਬਿਆਨ ਦੇ ਕੇ ਹੀ ਮਤਲਬ ਮੌਜ ਮਸਤੀ ਕੀਤੀ ਜਾ ਸਕਦੀ ਹੈ।
ਜੀ
ਇਦੋਂ ਸੌਖਾ ਤਰੀਕਾ ਹੋਰ ਕੋਈ ਨਹੀਂ ਹੈਗਾ। ਗੱਲ ਕਰ ਬਦਕਿਸਮਤੀ ਹੈ ਵੀ ਸਾਨੂੰ ਕੋਈ ਗੁਰੂ ਨੂੰ ਮੰਨਣ ਵਾਲਾ, ਗੁਰੂ ਦੀ ਬਾਣੀ ਨੂੰ ਮੰਨਣ ਵਾਲਾ, ਗੁਰੂ ਦੇ ਬਾਣੇ ਵਾਲਾ, ਮਤਲਬ ਜਿੱਦੇ ਕੋਈ ਸੱਚਾ ਸਿੱਖ punjab ਦਾ ਮੁੱਖ ਮੰਤਰੀ ਬਣ ਗਿਆ, ਸਾਰੇ ਮਸਲੇ ਨੇ ਜਿਹੜੇ ਇਹ ਉਹਦੀ ਖਤਮ ਹੋ ਜਾਣਗੇ ਤੇ punjab ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗਾ।
ਜੀ
ਸਾਨੂੰ ਸੋਚ ਦੀ ਲੋੜ ਹੈ ਹਾਲੇ। ਸਾਡੀ ਸੋਚ ਜਿਹੜੀ punjab ਦੀ ਗੁਰੂਆਂ ਪੀਰਾਂ ਦੀ ਸੋਚ ਹੈ, ਉਹ ਸੋਚ ਦਾ ਧਾਰ ਨਹੀਂ ਸਾਨੂੰ ਹਜੇ ਤਾਈਂ ਕੋਈ ਮਿਲਿਆ ਨਹੀਂ, ਚਾਹੇ ਸਾਨੂੰ ਪਚੱਤਰ ਸਾਲ ਤੋਂ ਵੀ ਵੱਧ ਸਮਾਂ ਆਜ਼ਾਦ ਹੋਇਆਂ ਨੂੰ ਹੋ ਗਿਆ।
ਚਲੋ ਡਾਕਟਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਸੀਂ ਸਾਡੇ ਨਾਲ ਸ਼ਾਮ ਦੇ ਲਾਈਵ ਵਿੱਚ ਜੁੜੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਜੋ ਵੀ ਅਗਲੀ ਅਪਡੇਟ ਆਏਗੀ ਤੁਹਾਡੇ ਨਾਲ ਦੁਬਾਰਾ ਲੈ ਕੇ ਲਾਈਵ ਵਿੱਚ ਜੁੜਾਂਗਾ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਜੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਅਕਸਰ ਹੀ ਜੁੜਦੇ ਨੇ। ਜਿਹੜਾ ਅੱਜ ਦਾ ਮੁੱਦਾ ਸੀ ਕਿ ਅੱਜ ਵਿਕਰਮ ਮਜੀਠੀਆ, ਸਾਬਕਾ ਸ਼੍ਰੋਮਣੀ ਅਕਾਲੀ ਦਲ ਦੇ ਕੈਬਨਿਟ ਮੰਤਰੀ ਰਹੇ ਨੇ ਜੋ, ਉਹਨਾਂ ਨੂੰ ਅੱਜ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੂੰ ਲਿਆਇਆ ਗਿਆ ਚੰਡੀਗੜ੍ਹ। ਘੱਟੋ ਘੱਟ ਮਜੀਠੀਆ ਦੇ ਪੱਚੀ ਟਿਕਾਣਿਆਂ ਤੇ ਰੇਡਾਂ ਹੋਈਆਂ ਨੇ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਲੀਡਰਾਂ ਦੇ ਬਿਆਨ ਆਏ ਨੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਬਹੁਤ ਜ਼ਿਆਦਾ। ਤੁਹਾਨੂੰ ਗੱਲ ਕਰੀਏ ਤਾਂ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਜਿਵੇਂ ਅਸੀਂ ਟਾਈਟਲ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਭੜਕ ਚੁੱਕਿਆ ਹੈ, ਹਾਲਾਂਕਿ ਕੁਲਦੀਪ ਧਾਲੀਵਾਲ ਦਾ ਬਿਆਨ ਆ ਚੁੱਕਿਆ ਹੈ, ਕੇਜਰੀਵਾਲ ਦਾ ਬਿਆਨ ਆ ਚੁੱਕਿਆ ਹੈ, ਸਾਰਿਆਂ ਨੇ ਆਪਣੇ ਆਪਣੇ ਪੱਖ ਰੱਖਤੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮਾਮਲਾ ਹੈ, ਇਹ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ ਹੈ। ਇਹ ਕੱਲ੍ਹ ਰਾਤੀ ਛੇ ਤੋਂ ਸੱਤ ਵਿੱਚ ਵਿਜੀਲੈਂਸ ਬਿਊਰੋ ਦੀ ਟੀਮ ਨੇ ਇੱਕ ਜਾਂਚ ਟੀਮ ਬਣਾ ਲਈ ਸੀ ਔਰ ਬਗੈਰ ਦੱਸਿਆ ਦਬਿਸ਼ ਕੀਤੀ ਗਈ। ਸਵੇਰੇ ਸਾਜਰੇ ਹੁੰਦੇ ਹੀ ਰੇਡ ਕੀਤੀ ਗਈ, ਘੱਟੋ ਘੱਟ ਚਾਰ ਪੰਜ ਘੰਟੇ ਤਲਾਸ਼ੀ ਹੋਈ, ਜਿਸ ਦੇ ਵਿੱਚ ਮਜੀਠੀਆ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੀ ਪਤਨੀ ਬੋਲੇ ਜੋ ਕਿ ਮੌਜੂਦਾ ਐਮਐਲਏ ਨੇ। ਪਰ ਹੁਣ ਦੇਖਣਾ ਇਹ ਹੈ ਕਿ ਹੁਣ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ। ਜੋ ਵੀ ਆਏਗਾ ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ Aone Punjabi Tv ਤੇ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ।